ਸਭ ਤੋਂ ਪਹਿਲਾਂ ਤੇ ਜੜਿਆਲਾ ਗੁਰੂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਉੱਜੇ ਸਾਰੇ ਸਤਕਾਰਯੋਗ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਛੋਟੇ ਜੇ ਨੋਟਿਸ ਦੇ ਉੱਤੇ ਤੁਸੀਂ ਇੱਥੇ ਹਾਜ਼ਰੀ ਭਰੀ ਆ ਅੱਜ ਮੈਂ ਇੱਕ ਬਹੁਤ ਅਹਿਮ ਮਸਲੇ ਤੇ ਤੁਹਾਡੇ ਨਾਲ ਗੱਲ ਕਰਨੀ ਆ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਦੇ ਵਿੱਚ ਆਈ ਆ ਤੇ ਅਸੀਂ ਦੋ ਤਸਵੀਰਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਡਾਕਟਰ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੀਆਂ ਤਸਵੀਰਾਂ ਹਰ ਦਫ਼ਤਰ ਦੇ ਵਿੱਚ ਜਿਹੜੀਆਂ ਸੀਗੀਆਂ ਉਹ ਕੰਪਲਸਰੀ ਕੀਤੀਆਂ ਲਗਾਈਆਂ ਚਾਹੇ ਸਕੂਲ ਸੀਗੇ ਚਾਹੇ ਕਾਲਜਸ ਸੀਗੇ ਚਾਹੇ ਸਾਡੇ ਸਰਕਾਰੀ ادارے ਸੀਗੇ ਔਰ ਉਹਨਾਂ ਦੀ ਜਿਹੜੀ ਸੋਚ ਸੀਗੀ ਉਹਨਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ 2017 ਤੋਂ ਅਸੀਂ ਮੰਗ ਕਰਦੇ ਆ ਰਹੇ ਸੀਗੇ ਕਿ ਜਿਹੜੇ ਹਾਈ ਕੋਰਟਸ ਨੇ ਸਾਡੀਆਂ ਉਹਨਾਂ ਦੇ ਵਿੱਚ ਰੈਜ਼ਰਵੇਸ਼ਨ ਜਿਹੜੀ ਆ ਸਰਕਾਰੀ ਵਕੀਲਾਂ ਦੇ ਵਿੱਚ ਰੈਜ਼ਰਵੇਸ਼ਨ ਲਾਗੂ ਹੋਵੇ ਅਸੀਂ 2017 ਤੋਂ ਬੜੀ ਜੋਰ ਸ਼ੋਰ ਦੇ ਨਾਲ ਮੰਗ ਉਠਾਈ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ ਔਰ ਜਿੰਨੂੰ ਅੱਜ ਦੇਸ਼ ਦੇ ਵਿੱਚ ਦਲਿਤ ਵਿਰੋਧੀ ਪਾਰਟੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਕਿ ਜਿਹੜੇ ਐਡਵੋਕੇਟਸ ਨੇ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਦੇ ਵਿੱਚ ਰੈਜ਼ਰਵੇਸ਼ਨ ਲਾਗੂ ਕੀਤੀ ਜਾਂਦੀ ਨਹੀਂ ਕੀਤੀ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਿਆ ਕਿ ਅਸੀਂ 2022-23 ਦੇ ਵਿੱਚ ਅਸੀਂ 236 ਸਾਡੇ ਕੋਲ ਪੂਰੀਆਂ ਵੈਕੈਂਸੀਆਂ ਨੇ ਸਰਕਾਰੀ ਵਕੀਲਾਂ ਦੀਆਂ ਉਹਦੇ ਵਿੱਚ ਅਸੀਂ ਅਨਸੂਚਿਤ ਜਾਤੀਆਂ ਵਾਸਤੇ ਰੈਜ਼ਰਵੇਸ਼ਨ ਲਾਗੂ ਕੀਤੀ ਸਾਡੇ ਮਾਨਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਸਰੀਵਾਲ ਸਾਹਿਬ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਸੀਗਾ ਕਿ ਅਸੀਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਂਦਿਆਂ ਹੋਇਆਂ ਅਸੀਂ ਇਹਨਾਂ ਉੱਚ ਸੰਸਥਾਵਾਂ ਜਿਹੜੀਆਂ ਜੁਡੀਸ਼ਰੀ ਆ ਉਹਦੇ ਵਿੱਚ ਸਰਕਾਰੀ ਵਕੀਲਾਂ ਦੀ ਭਰਤੀ ਦੇ ਵਿੱਚ ਰਿਜ਼ਰਵੇਸ਼ਨ ਲਈਏ ਸੋ ਅਸੀਂ ਰਿਜ਼ਰਵੇਸ਼ਨ ਦਿੱਤੀ ਜਿਹਦੇ ਵਿੱਚ 58 ਪੋਸਟਾਂ ਜਿਹੜੀਆਂ ਸੀਗੀਆਂ ਉਹ ਰਿਜ਼ਰਵ ਕਰ ਦਿੱਤੀਆਂ ਗਈਆਂ ਜਦੋਂ ਉਹਨਾਂ ਦੀ ਭਰਤੀ ਦੀ ਗੱਲ ਆਈ ਤਾਂ ਉਹ ਜਿਹੜੇ ਰਿਜ਼ਲਟ ਕੈਟਾਗਰੀ ਦੇ ਐਡਵੋਕੇਟ ਸੀਗੇ ਉਹ ਯੋਗਤਾ ਤਾਂ ਪੂਰੀ ਕਰਦੇ ਸੀਗੇ ਜੋ ਕੁਆਲਿਫਿਕੇਸ਼ਨ ਚਾਹੀਦੀ ਉਹ ਪੂਰੀ ਕਰਦੇ ਸੀਗੇ ਜੋ ਐਕਸਪੀਰੀਅੰਸ ਚਾਹੀਦਾ ਉਸ ਪੋਸਟ ਤੇ ਜਾਣ ਵਾਸਤੇ ਉਹ ਵੀ ਪੂਰਾ ਕਰਦੇ ਸੀਗੇ ਪਰ ਜਿਹੜਾ ਲਾਅ ਆਫੀਸਰਜ਼ ਇੰਗੇਜਮੈਂਟ ਐਕਟ ਸੀਗਾ 2017 ਦਾ ਉਹਦੀ 91 ਸੀ ਦੀ ਇੱਕ ਧਾਰਾ ਸੀਗੀ ਜਿਹਦੇ ਵਿੱਚ ਇੱਕ ਹੋਰ ਕੰਡੀਸ਼ਨ ਲਾਈ ਗਈ ਸੀ ਉਹ ਕੰਡੀਸ਼ਨ ਇਹ ਸੀਗੀ ਕਿ ਜਿਹੜੇ ਸਾਡੇ ਕੋਲ ਸੀਨੀਅਰ ਐਡਿਸ਼ਨਲ ਐਡਵੋਕੇਟ ਜਨਰਲ ਨੇ ਉਹਨਾਂ ਵਾਸਤੇ ਇਹ ਕੰਡੀਸ਼ਨ ਸੀ ਕਿ ਕਿ 20 ਲੱਖ ਰੁਪਏ ਦੀ ਉਹਨਾਂ ਦੀ ਸਾਲਾਨਾ ਇਨਕਮ ਵੀ ਹੋਣੀ ਚਾਹੀਦੀ ਹੈ 20 ਲੱਖ ਦੀ ਔਰ ਜਿਹੜੇ ਐਡਿਸ਼ਨਲ ਐਡਵੋਕੇਟ ਜਨਰਲ ਸੀਗੇ ਉਹਨਾਂ ਵਾਸਤੇ 15 ਲੱਖ ਦੀ ਕੰਡੀਸ਼ਨ ਆ ਜਿਹੜੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਨੇ ਉਹਨਾਂ ਵਾਸਤੇ 10 ਲੱਖ ਦੀ ਕੰਡੀਸ਼ਨ ਆ ਡਿਪਟੀ ਐਡਵੋਕੇਟ ਜਨਰਲ ਵਾਸਤੇ 7 ਲੱਖ ਦੀ ਕੰਡੀਸ਼ਨ ਆ ਤੇ ਅਸਿਸਟੈਂਟ ਐਡਵੋਕੇਟ ਜਨਰਲ ਵਾਸਤੇ 3.5 ਲੱਖ ਦੀ ਕੰਡੀਸ਼ਨ ਆ ਕਿ ਉਹਨਾਂ ਦੀ ਇਨਕਮ ਵੀ ਇੰਨੀ ਹੋਣੀ ਚਾਹੀਦੀ ਹੈ ਹੁਣ ਕਿਉਂਕਿ ਅਨਸੂਚਿਤ ਜਾਤੀਆਂ ਦੇ ਜਿਹੜੇ ਵਕੀਲ ਸੀਗੇ ਐਡਵੋਕੇਟ ਸੀਗੇ ਸੋਰਸਸ ਤੁਹਾਨੂੰ ਪਤਾ ਘੱਟ ਹੁੰਦੇ ਨੇ ਸੋ ਉਸ ਇਹ ਮਾਪਦੰਡ ਜਿਹੜਾ ਹੈ ਨਾ ਇਨਕਮ ਵਾਲਾ ਕਿ ਉਹਨਾਂ ਦੀ ਪਿਛਲੇ ਸਾਲਾਂ ਦੇ ਵਿੱਚ ਇੰਨੀ ਇਨਕਮ ਹੋਵੇ ਇਹ ਮਾਪਦੰਡ ਉਹ ਪੂਰਾ ਨਹੀਂ ਕਰਦੇ ਸੀਗੇ ਕਿਉਂਕਿ ਤੁਹਾਨੂੰ ਪਤਾ ਆਰਥਿਕ ਹਾਲਾਤ ਇਹੋ ਜਿਹੇ ਹੁੰਦੇ ਨੇ ਸੋ ਉਹ ਨਈ ਮਾਪਦੰਡ ਪੂਰਾ ਕਰ ਸਕੇ ਸਾਡੇ ਕੋਲ 15 ਪੋਸਟਾਂ ਜਿਹੜੀਆਂ ਸੀਗੀਆਂ ਉਹ ਖਾਲੀ ਰਹਿ ਗਈਆਂ ਹੁਣ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤੇ ਸਾਡੀ ਪਾਰਟੀ ਨੇ ਸਾਡੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀ ਸਾਹਿਬ ਵਾਲ ਸਾਹਿਬ ਨੇ ਫੈਸਲਾ ਲਿਆ ਕਿ ਅਸੀਂ ਇਹ ਇਨਕਮ ਦੀ ਕੰਡੀਸ਼ਨ ਜਿਹੜੀ ਆ ਕਿ ਉਹਨਾਂ ਦੀ ਇੰਨੀ ਆਮਦਨ ਪਿਛਲੇ ਸਾਲਾਂ ਦੇ ਵਿੱਚ ਹੋਵੇ ਉਹਨੂੰ ਕੱਟ ਕਰ ਦਿੰਨੇ ਉਦੇ ਨਾਲ ਕੋਈ ਯੋਗਤਾ ਤੇ ਕੰਪਰੋਮਾਈਜ਼ ਨਹੀਂ ਕੀਤਾ ਕੋਈ ਐਕਸਪੀਰੀਅੰਸ ਤੇ ਕੰਪਰੋਮਾਈਜ਼ ਨਹੀਂ ਕੀਤਾ ਸਿਰਫ ਇੱਕ ਇਕਨੋਮਿਕਲੀ ਆਰਥਿਕ ਜਾਂ ਉਹਨਾਂ ਦੀ ਇਨਕਮ ਪਿਛਲੇ ਸਾਲ ਦੇ ਵਿੱਚ ਕਿੰਨੀ ਰਹੀ ਆ ਉਹਦੇ ਤੇ ਉਹਨੂੰ ਘਟਾਇਆ ਔਰ ਇਹ ਅਸੀਂ ਘਟਾ ਕੇ ਕੈਬਨਟ ਦੇ ਵਿੱਚ ਜਿਹੜੀ ਆ ਇਹਨੂੰ ਅੱਧੀ ਕਰ ਦਿੱਤਾ ਕਿ ਜੇ ਜਨਰਲ ਕੈਟੇਗਰੀ ਵਾਸਤੇ 20 ਲੱਖ ਦੀ ਇਨਕਮ ਰਿਕੁਆਇਰਡ ਆ ਤੇ ਸਾਰੇ ਬੰਦੇ ਉਹਨਾਂ ਦੇ ਤੇ ਭਰਤੀ ਹੋ ਚੁੱਕੇ ਨੇ ਜਿਹੜੀਆਂ 15 ਪੋਸਟਾਂ ਖਾਲੀ ਨੇ ਅਸੀਂ 20 ਲੱਖ ਦੀ بجائے ਉਹਨਾਂ ਵਾਸਤੇ ਇਹ ਕੰਡੀਸ਼ਨ ਲਿਆਏ ਆ ਕਿ ਚਲੋ ਜੇ 20 ਲੱਖ ਨਹੀਂ ਆ ਉਹਨਾਂ ਦੀ 10 ਲੱਖ ਤੱਕ ਦੀ ਵੀ ਇਨਕਮ ਹੋਊਗੀ ਤੇ ਅਸੀਂ ਉਹਨਾਂ ਨੂੰ ਕਨਸਿਡਰ ਕਰ ਲਾਂਗੇ ਜਿੱਥੇ 15 ਲੱਖ ਦੀ ਇਨਕਮ ਦੀ ਰਿਕੁਆਇਰਮੈਂਟ ਸੀਗੀ ਉਹਨੂੰ ਅਸੀਂ ਘਟਾ ਕੇ 7.5 ਲੱਖ ਕਰ ਦਿੱਤਾ ਜਿੱਥੇ 10 ਲੱਖ ਦੀ ਕੰਡੀਸ਼ਨ ਸੀਗੀ ਉਹਨੂੰ ਅਸੀਂ 5 ਲੱਖ ਕਰ ਦਿੱਤਾ ਜਿੱਥੇ 7 ਲੱਖ ਦੀ ਕੰਡੀਸ਼ਨ ਸੀਗੀ ਉਹਨੂੰ 3.5 ਲੱਖ ਕਰ ਦਿੱਤਾ ਜਿੱਥੇ 3.5 ਲੱਖ ਦੀ ਕੰਡੀਸ਼ਨ ਸੀਗੀ ਉਹਨਾਂ ਨੂੰ 1.25 ਲੱਖ ਰੁਪਇਆ ਉਹਨਾਂ ਦੀ ਕੰਡੀਸ਼ਨ ਜਿਹੜੀ ਆ ਇਹ ਉਹਨਾਂ ਦੀ ਇਨਕਮ ਦੀ ਕੰਡੀਸ਼ਨ ਜਿਹੜੀ ਸੀਗੀ ਉਹਨੂੰ ਘਟਾ ਦਿੱਤਾ ਔਰ ਇਹਦੇ ਨਾਲ ਸਾਡੇ ਜਿਹੜੇ ਨੇ ਜਿਹੜੀਆਂ 15 ਪੋਸਟਾਂ ਖਾਲੀ ਰਹੀਆਂ ਨੇ ਸਾਡੀਆਂ ਉਹ ਇਹਦੇ ਨਾਲ ਜਿਹੜੀਆਂ ਨੇ ਉਹ ਫੇਲ ਹੋ ਜਾਣਗੀਆਂ ਔਰ ਜਿਹੜੇ ਵਕੀਲ ਨੇ ਅਨਸੂਚਿਤ ਜਾਤੀਆਂ ਨਾਲ ਸੰਬੰਧਤ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਅ ਜਿਹੜੀ ਉਹਨਾਂ ਦੀ ਭੰਤੀ ਨੁਮਾਇੰਦਗੀ ਆ ਉਹ ਮਿਲ ਜੂਗੀ ਔਰ ਇਹ ਵੀ ਮੈਂ ਦੱਸਣਾ ਚਾਹੁੰਦਾ ਆ ਕਿ ਪੰਜਾਬ ਪਹਿਲਾ ਸੂਬਾ ਬਣਿਆ ਜਿਨ੍ਹਾਂ ਨੇ ਆਪਦੇ ਐਡਵੋਕੇਟਸ ਵਾਸਤੇ ਸਰਕਾਰੀ ਜਿਹੜੇ ਹਾਈ ਕੋਰਟਸ ਦੇ ਵਿੱਚ ਨੇ ਉਹਨਾਂ ਉਹਨਾਂ ਦੇ ਵਿੱਚ ਸਰਕਾਰੀ ਵਕੀਲਾਂ ਵਾਸਤੇ ਇਹ ਜਿਹੜੀ ਆ ਇਹ ਰੈਜ਼ਰਵੇਸ਼ਨ ਲਾਗੂ ਕੀਤੀ ਔਰ ਮੈਨੂੰ ਇੱਥੇ ਇੱਕ ਗੱਲ ਦੱਸਣ ਦੇ ਵਿੱਚ ਦੁੱਖ ਵੀ ਹੋ ਰਿਹਾ ਹੈ ਕਿ ਪਿਛਲੀਆਂ ਸਰਕਾਰਾਂ ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀਗੀ, ਅਕਾਲੀ ਭਾਜਪਾ ਸਰਕਾਰ ਸੀਗੀ ਜਾਂ ਕਾਂਗਰਸ ਦੀਆਂ ਸਰਕਾਰਾਂ ਸੀਗੀਆਂ ਉਹਨਾਂ ਦਲਤਾਂ ਦੀ ਇਸ ਡਿਮਾਂਡ ਵੱਲ, ਵਕੀਲਾਂ ਦੀ ਇਸ ਡਿਮਾਂਡ ਵੱਲ ਕੋਈ ਧਿਆਨ ਨਹੀਂ ਦਿੱਤਾ। ਹਮੇਸ਼ਾ ਆਏ ਇਹਨਾਂ ਦੀਆਂ ਵੋਟਾਂ ਲੈ ਕੇ ਜਾਂਦੇ ਰਹੇ ਪਰ ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਨੇ ਜਿਹੜਾ ਸੀਗਾ ਉਹ ਉਹਨਾਂ ਦੇ ਜਿਹੜੇ ਹੱਕ ਦੀ ਜਿਹੜੀ ਮੰਗ ਸੀਗੀ ਉਹਨੂੰ ਪੂਰਾ ਨਹੀਂ ਕੀਤਾ। ਸੋ ਅਸੀਂ ਇਹ ਸੋਤ ਜਿਹੜੀ ਆ ਉਹ ਲੈ ਕੇ ਆਏ ਆ। ਔਰ ਸਿਰਫ ਮਾਪਦੰਡ ਜਿਹੜੇ ਹੈਗੇ ਨੇ ਇਕਨੋਮਿਕ ਮਾਪਦੰਡ ਉਹਨਾਂ ਦੇ ਵਿੱਚ ਜਿਹੜਾ ਉਹਨੂੰ ਰਿਡਿਊਸ ਕੀਤਾ ਸੋ ਇਹਦੇ ਨਾਲ ਮੈਂ ਸਮਝਦਾ ਕਿ ਜਿਹੜੇ ਅਨਸੂਚਿਤ ਜਾਤੀ ਨਾਲ ਸੰਬੰਧਿਤ ਹਾਈ ਕੋਰਟਸ ਦੇ ਵਿੱਚ ਪ੍ਰੈਕਟਿਸ ਕਰ ਰਹੇ ਵਕੀਲ ਨੇ ਉਹਨਾਂ ਨੂੰ ਕਾਫੀ ਜਿਹੜਾ ਆ ਉਹ ਫਾਇਦਾ ਹੋਊਗਾ ਸੋ ਹੁਣ ਕੋਈ ਪੋਸਟ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਜਿਹੜੇ ਐਡਵੋਕੇਟ ਸੀਨੀਅਰ ਐਡਵੋਕੇਟ ਜਨਰਲ ਜਾਂ ਬਾਕੀ ਜਿੰਨੀਆਂ ਵੀ categories ਨੇ ਉਹਨਾਂ ਦੇ ਵਿੱਚ ਕੋਈ ਪੋਸਟ ਜਿਹੜੀ ਆ ਉਹ ਖਾਲੀ ਨਹੀਂ ਰਹੂਗੀ ਔਰ ਮੈਂ ਸਮੂਹ ਵਕੀਲ ਵਰਗ ਵੱਲੋਂ ਤੇ ਸਮੂਹ ਵਕੀਲ ਵਰਗ ਵੱਲੋਂ ਆਪਣੇ ਵੱਲੋਂ ਸਾਡੇ ਮਾਨਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਸਰੀਵਾਲ ਜੀ ਦਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਇੱਕ ਵੱਡੀ ਰਾਹਤ ਜਿਹੜੀ ਆ ਉਹ ਅਨੁਸੂਚਿਤ ਜਾਤੀਆਂ ਦੇ ਵਕੀਲਾਂ ਨੂੰ ਹਾਈ ਕੋਰਟ ਦੇ ਵਿੱਚ ਜਿਹੜੀ ਆ ਉਹ ਦਿੱਤੀ ਹੈ ਬਹੁਤ ਬਹੁਤ ਧੰਨਵਾਦ